ਰਾਜਵੀਰ ਦੀ ਭੈਣ ਨੇ ਤੋੜ ਦਿੱਤੀ ਚੁੱਪੀ, ਕੀਤੀਆਂ ਇਹੋ ਜਿਹੀਆਂ ਗੱਲਾਂ ਜੋ ਸੁਣ ਕੇ ਹਰ ਕੋਈ ਚੌਂਕ ਜਾਵੇਗਾ। ਪਹਿਲੀ ਵਾਰ ਰਾਜਵੀਰ ਦੀ ਭੈਣ ਨੇ ਦੱਸਿਆ ਆਪਣੇ ਭਰਾ ਬਾਰੇ ਸੱਚ, ਸੁਣ ਕੇ ਤੁਹਾਡਾ ਵੀ ਦਿਲ ਟੁੱਟ ਜਾਵੇਗਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Bol Punjab ਉੱਤੇ, ਜਿੱਥੇ ਅਸੀਂ ਹਰ ਵਾਰ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਉਹ ਖਬਰਾਂ ਜੋ ਸਿਰਫ ਦਿਲ ਨੂੰ ਨਹੀਂ ਛੂੰਹਦੀਆਂ, ਸਗੋਂ ਦਿਲ ਦੇ ਅੰਦਰ ਉਤਰ ਜਾਂਦੀਆਂ ਹਨ। ਅੱਜ ਦੀ ਖਬਰ ਇੱਕ ਵਾਰ ਫਿਰ ਪੰਜਾਬ ਨੂੰ ਭਾਵੁਕ ਕਰ ਰਹੀ ਹੈ। ਇਹ ਗੱਲ ਹੈ ਸਾਡੇ ਸਭ ਦੇ ਪਿਆਰੇ ਰਾਜਵੀਰ ਜਵੰਦਾ ਦੀ ਭੈਣ ਬਾਰੇ, ਜਿਸ ਨੇ ਇੱਕ ਮਹੀਨੇ ਬਾਅਦ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆਪਣੇ ਦਿਲ ਦੀ ਗੱਲ ਰੱਖੀ ਹੈ। ਰਾਜਵੀਰ ਜਵੰਦਾ ਉਹ ਨਾਂ ਜਿਹਨੇ ਆਪਣੇ ਗੀਤਾਂ ਨਾਲ ਪੰਜਾਬ ਦੇ ਹਰ ਇੱਕ ਕੋਨੇ ਨੂੰ ਪਿਆਰ ਦਿੱਤਾ, ਹਰ ਦਿਲ ਨੂੰ ਛੂਹ ਲਿਆ। ਉਹ ਸਿਰਫ ਗਾਇਕ ਨਹੀਂ, ਸਗੋਂ ਇੱਕ ਜਜ਼ਬਾਤ ਸੀ। ਪਰ ਹੁਣ ਜਦੋਂ ਉਹ ਸਾਡੇ ਵਿੱਚ ਨਹੀਂ, ਉਹਦੇ ਘਰ ਦੀ ਖਾਮੋਸ਼ੀ ਵੀ ਇੱਕ ਕਹਾਣੀ ਕਹਿੰਦੀ ਹੈ। ਉਹਦੀ ਭੈਣ ਨੇ ਰੋਂਦਿਆਂ ਕਿਹਾ, ਰਾਜਵੀਰ ਮੇਰੇ ਲਈ ਸਿਰਫ ਭਰਾ ਨਹੀਂ ਸੀ, ਮੇਰਾ ਸਹਾਰਾ ਸੀ। ਜਦ ਮੈਂ ਰੋਂਦੀ ਸੀ, ਉਹ ਹਸਾ ਦਿੰਦਾ ਸੀ। ਹੁਣ ਉਹ ਨਹੀਂ, ਪਰ ਅੱਜ ਵੀ ਲੱਗਦਾ ਹੈ ਕਿ ਉਹ ਮੇਰੇ ਕੋਲ ਹੈ। ਹੌਲੀ ਜਿਹੀ ਆਵਾਜ਼ ਆਉਂਦੀ ਹੈ, ਤੂੰ ਰੋਣਾ ਨਹੀਂ, ਮੈਂ ਤੈਨੂੰ ਕਦੇ ਛੱਡ ਕੇ ਨਹੀਂ ਜਾਵਾਂਗਾ। ਦੋਸਤੋ, ਇਹ ਗੱਲ ਸੁਣ ਕੇ ਮੀਡੀਆ ਵਿੱਚ ਮੌਜੂਦ ਹਰ ਵਿਅਕਤੀ ਦੀ ਅੱਖਾਂ ਨਮ ਹੋ ਗਈਆਂ। ਇਸ ਵੇਲੇ ਰਾਜਵੀਰ ਦੀ ਭੈਣ ਆਪਣੇ ਪਰਿਵਾਰ ਨਾਲ ਰਹਿ ਰਹੀ ਹੈ। ਉਸਨੇ ਸਾਰੇ ਕੰਮਾਂ ਤੋਂ ਬ੍ਰੇਕ ਲੈ ਲਿਆ ਹੈ ਅਤੇ ਹਰ ਸ਼ਾਮ ਉਹ ਆਪਣੇ ਭਰਾ ਦੀਆਂ ਯਾਦਾਂ ਨਾਲ ਗੱਲਾਂ ਕਰਦੀ ਹੈ। ਉਹ ਦੱਸਦੀ ਹੈ, ਮੈਂ ਹਰ ਰੋਜ਼ ਰਾਜਵੀਰ ਦੀ ਡਾਇਰੀ ਪੜ੍ਹਦੀ ਹਾਂ। ਉਸ ਵਿੱਚ ਉਹਦੇ ਗੀਤਾਂ ਦੇ ਬੋਲ, ਸੁਪਨੇ ਅਤੇ ਵਿਚਾਰ ਲਿਖੇ ਹਨ। ਹਰ ਪੰਨਾ ਪੜ੍ਹ ਕੇ ਦਿਲ ਕੰਬ ਜਾਂਦਾ ਹੈ, ਪਰ ਹੁਣ ਮੈਂ ਉਹਦੇ ਸੁਪਨਿਆਂ ਨੂੰ ਪੂਰਾ ਕਰਨ ਦਾ ਵਾਅਦਾ ਕਰਦੀ ਹਾਂ। ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਜਵੀਰ ਦੀ ਭੈਣ ਨੇ ਐਲਾਨ ਕੀਤਾ ਹੈ, ਜਲਦੀ ਰਾਜਵੀਰ ਦਾ ਇੱਕ ਨਵਾਂ Song ਆਊਗਾ, ਜਿਸ ਵਿੱਚ ਉਹਦੇ ਅਧੂਰੇ ਬੋਲ ਨੂੰ ਪੂਰਾ ਕਰਕੇ ਗਾਇਆ ਜਾਵੇਗਾ। ਉਸਨੇ ਕਿਹਾ, ਮੇਰਾ ਭਰਾ ਜਿੱਥੇ ਵੀ ਹੋਵੇ ਉਹ ਖੁਸ਼ ਹੋਵੇ, ਜੇ ਮੈਂ ਉਹਦਾ ਸੁਪਨਾ ਪੂਰਾ ਕਰਾਂ। ਪਿੰਡ ਦੇ ਲੋਕ ਕਹਿੰਦੇ ਹਨ, ਹਰ ਸ਼ਾਮ ਰਾਜਵੀਰ ਦੀ ਭੈਣ ਇੱਕ ਦੀਵਾ ਜਲਾਉਂਦੀ ਹੈ ਅਤੇ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦੀ ਹੈ, ਇਹ ਦੀਵਾ ਸਿਰਫ ਰੋਸ਼ਨੀ ਲਈ ਨਹੀਂ, ਮੇਰੇ ਭਰਾ ਦੀ ਰੂਹ ਲਈ ਹੈ। ਇਹ ਵੇਖ ਕੇ ਹਰ ਵਿਅਕਤੀ ਦੀ ਅੱਖਾਂ 'ਚੋਂ ਹੰਝੂ ਨਿਕਲ ਆਉਂਦੇ ਹਨ। ਰਾਜਵੀਰ ਜਵੰਦਾ ਭਾਵੇਂ ਅੱਜ ਸਾਡੇ ਵਿੱਚ ਨਹੀਂ, ਪਰ ਉਹਦੀ ਆਵਾਜ਼, ਉਹਦਾ ਪਿਆਰ ਅਤੇ ਉਹਦਾ ਨਾਂ ਸਦਾ ਜਿਉਂਦਾ ਰਹੇਗਾ। ਅਸੀਂ ਦਿਲੋਂ ਦੁਆਵਾਂ ਕਰਦੇ ਹਾਂ, ਰੱਬ ਉਹਦੀ ਭੈਣ ਨੂੰ ਹੌਸਲਾ ਬਖਸ਼ੇ ਅਤੇ ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਪ੍ਰਾਪਤ ਹੋਵੇ। ਜੇਕਰ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਚੈਨਲ Bol Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਪੰਜਾਬ ਦੀ ਹਰ ਸੱਚੀ ਤੇ ਭਾਵੁਕ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।